ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਹੈ ਜੀ 15 ਜੂਨ 2025। ਆਪਾਂ ਕਰ ਰਹੇ ਹਾਂ ladakh ਦਾ ਪੈਦਲ ਸਫ਼ਰ ਤੇ ਆਪਾਂ ਨੇੜੇ ਜੇ ਫਿਰਦੇ ਹਾਂ padum ਦੇ। ਰਾਤ ਇੱਥੇ ਰੁਕੇ ਸੀਗੇ, ਹੁਣ ਉੱਠੇ ਹਾਂ, ਸਮਾਨ ਸਮੂਨ ਬੰਨ੍ਹ ਲਿਆ ਉੱਪਰ ਬੈਗ ਸਾਰਾ, ਟੈਂਟ ਖੋਲ੍ਹਤਾ ਤੇ ਅਗਲੇਰੇ ਸਫ਼ਰ ਦੀਆਂ ਆਪਣੀਆਂ ਤਿਆਰੀਆਂ ਨੇ। ਪੂਰਾ ਸਫ਼ਰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਦਾ ਨਾਮ ਹੈਗਾ ਕੁਰੂ, ਜਿੱਥੇ ਆਪਾਂ ਰਾਤ ਰੁਕੇ ਸੀ। ਤੇ ਸਾਰੇ ਪਿੰਡ ਤਾਂ ਇਹਨਾਂ ਦੇ ਇੱਕੋ ਜਿਹੇ ਹੁੰਦੇ ਆ। ਆ ਵੀ ਉਹੀ ਕੱਚੀਆਂ ਇੱਟਾਂ ਦਾ ਬਣਿਆ ਹੋਇਆ ਮਕਾਨ ਆ। ਇਹੋ ਜਿਹੇ ਬਲੌਕ ਪੱਥਦੇ ਆ ਇਹ ਤੇ ਫਿਰ ਇਹਦੇ ਘਰ ਬਣਾਉਂਦੇ ਆ। ਸਮਾਂ ਹੋ ਗਿਆ ਸਵੇਰ ਦੇ 8:30 ਵਜੇ ਤੇ ਖੇਤਾਂ 'ਚ ਕੰਮ ਕਰਨ ਵਾਲੇ ਲੋਕ ਖੇਤਾਂ 'ਚ ਪਹੁੰਚ ਗਏ ਆਪੋ ਆਪਦੇ 'ਚ। ਆਪਾਂ ਇੱਥੋਂ ਜਾਣਾ ਹੈਗਾ padum. Padum ਇੱਥੋਂ ਹੈਗਾ 32, 35, 40 ਕਿਲੋਮੀਟਰ ਬਾਟ। ਤੇ ਅੱਜ ਮਗਰ ਆਕਾਸ਼ ਹੋਰੀ ਵੀ ਆਈ ਜਾਂਦੇ ਆ। ਸੋ ਜਿੰਨਾ ਚਿਰ ਉਹ ਨਹੀਂ ਆਉਂਦੇਗੇ, ਉਨਾ ਚਿਰ ਆਪਾਂ ਤੁਰਦੇ ਆ। ਉਹ ਪਹੁੰਚੇ ਹੋਏ ਆ ਟਾਂਡੀ ਰਾਤ ਦੇ। ਫਿਰ ਉਹ ਤੋਂ ਗਾਂਹ ਵਾਲਾ ਪ੍ਰੋਗਰਾਮ ਦੇਖਾਂਗੇ, ਉਹਨਾਂ ਨੂੰ ਮਿਲ ਕੇ ਵੀ ਕੀ ਬਣਦਾ। ਮਾੜਾ ਜਿਹਾ ਪਿੰਡ ਦੀਆਂ ਗਲੀਆਂ ਗਏ ਆਈਏ, ਉਹ ਵੀ ਕੌਲੇ ਕੱਛ ਲਈਏ। ਸਾਰਿਆਂ ਘਰਾਂ ਦੇ ਉੱਤੇ ਘਾਹ ਰੱਖਿਆ ਹੋਇਆ, ਕਿਉਂਕਿ ਇਹਨਾਂ ਲੋਕਾਂ ਦਾ ਸਾਲ 6 ਮਹੀਨਿਆਂ ਦਾ ਹੀ ਹੁੰਦਾ। 6 ਮਹੀਨੇ ਤਾਂ ਇਹ ਬੰਦ ਹੀ ਰਹਿੰਦੇ ਆ ਘਰਾਂ ਦੇ ਵਿੱਚ, ਬਰਫ਼ ਪੈਣ ਲੱਗ ਪੈਂਦੀ ਆ। ਇਹਨਾਂ ਪਿੰਡਾਂ ਦੇ ਵਿੱਚ ਕਿਤੇ ਵੀ ਬਿਜਲੀ ਦੀ ਸਪਲਾਈ ਨਹੀਂ ਆਈ ਹੋਈ ਹਜੇ ਤੱਕ, ਸਾਰੇ ਸੋਲਰ ਵਰਤਦੇ ਆ। ਪਰ ਪਾਣੀ ਬਹੁਤ ਵਧੀਆ ਇੱਥੇ। ਥੋੜ੍ਹਾ ਥੋੜ੍ਹਾ ਜਿਹਾ ਇਹਨਾਂ ਕੋਲ ਏਰੀਆ ਹੈਗਾ ਜਿੱਥੇ ਇਹ ਖੇਤੀ ਕਰਦੇ ਆ। ਕਿਸੇ ਕੋਲ 10 ਮਰਲੇ ਆ, ਕਿਸੇ ਕੋਲ 5 ਮਰਲੇ ਆ। ਤੇ ਵਿੱਚ ਵਿੱਚ ਦੀ ਆਹ ਪੱਕੇ ਘਰ ਵੀ ਬਣੇ ਹੋਏ ਆ। ਉਹ ਤੈਨੂੰ ਕੀ ਹੋ ਗਿਆ ਭਾਈ, ਡਰ ਗਿਆ? 8:45 ਦਾ ਸਮਾਂ ਹੋ ਗਿਆ ਤੇ ਹੁਣ ਆਪਾਂ ਰੋਟੀ ਖਾਣ ਲੱਗੇ ਆ ਬਾਈ। ਆਹ ਲੋਕਲ ਰੋਟੀਆਂ ਇਹਨਾਂ ਦੀਆਂ ਤੇ ਮਿਰਚਾਂ ਦਾ ਅਚਾਰ ਆ ਨਾਲ। ਇਹ ਖਾ ਕੇ ਤੇ ਫਿਰ ਆਪਾਂ ਤੁਰਦੇ ਆ, ਨਿਬੇੜਦੇ ਆ ਸਫ਼ਰ ਜਿੰਨਾ ਕੁ ਨਿਬੜਿਆ ਅੱਜ ਵਾਲਾ।
ਸਵੇਰ ਦਾ ਸਮਾਂ 9:30 ਦਾ ਤੇ ਆਪਾਂ ਤੁਰ ਪਏ ਹਾਂ ਇਸ ਪਿੰਡ ਤੋਂ। ਪਿੰਡ ਦਾ ਨਾਮ ਹੈਗਾ ਕੁਰੂ। ਕਿੱਥੇ ਲਿਖਿਆ? ਉਹ ਲਿਖਿਆ ਹੋਇਆ। ਰਾਹ ਇਹ ਪੱਧਰੇ ਜਿਹੇ ਨੇ, ਆਪਾਂ ਆਰਾਮ ਨਾਲ ਤੁਰਦੇ ਹਾਂ ਤੇ ਅੱਜ ਆਪਣੇ ਮਿੱਤਰ ਆਈ ਜਾਂਦੇ ਨੇ ਮਗਰੋਂ, ਉਹ 4 ਘੰਟਿਆਂ 'ਚ ਇੱਥੇ ਆ ਜਾਣਗੇ। ਓਨਾ ਚਿਰ ਆਪਾਂ ਤੁਰਦੇ ਹਾਂ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਕਿੱਥੇ ਰੁਕਣਾ, ਕੀ ਹਿਸਾਬ ਕਿਤਾਬ ਕਰਨਾ। ਇਹ ਪਿੰਡ ਆ ਕੁਰੂ। ਸਾਰੇ ਪਿੰਡ ਹੀ ਇੱਥੇ ਛੋਟੇ ਛੋਟੇ ਪਿੰਡ ਨੇ ਜਮਾਂ ਹੀ। ਸੁੱਖ ਨਾਲ ਪੱਕਿਆਂ ਬਲੋਕਾਂ ਦੀ ਆਮਦ ਹੋ ਗਈ ਆ, ਕੰਕਰੀਟ ਇਹਨਾਂ ਪਿੰਡਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਚੁੱਕਿਆ। ਇਹ ਇਹਨਾਂ ਦੇ ਖੇਤ ਤੇ ਉਹ ਸਾਹਮਣੇ ਜੰਗਲੀ ਸੂਰ ਬੈਠਾ ਇੱਕ, ਪਾਲਤੂ ਸੂਰ ਹੈ ਇਹਨਾਂ ਦਾ। ਇਹ ਇਹਨਾਂ ਲੋਕਾਂ ਦੀ ਜੀਵਨ ਸ਼ੈਲੀ ਆ, ਜਿਉਣ ਦਾ ਅੰਦਾਜ਼। ਸਵੇਰੇ ਹੀ ਖੇਤਾਂ 'ਚ ਆ ਜਾਂਦੇ ਨੇ, ਥੋੜ੍ਹੇ ਥੋੜ੍ਹੇ ਖੇਤ ਨੇ ਔਰ ਸਾਰਾ ਦਿਨ ਬੈਠੇ ਚੌਕੀ ਦੇਈ ਜਾਂਦੇ ਨੇ। ਆਹ ਸਾਹਮਣੇ ਖੇਤ ਦੇ ਵਿੱਚ ਜੌਂ ਬੀਜੇ ਹੋਏ ਆ। ਕੱਚੇ ਘਰ ਨੇ, ਵਿਰਲੇ ਵਿਰਲੇ ਕੋਈ ਟਾਵਾਂ ਘਰ ਆ ਜਿਹੜਾ ਪੱਕਿਆਂ ਬਲੋਕਾਂ ਦਾ ਬਣਿਆ ਹੋਇਆ। ਇੱਧਰੋਂ ਤਾਂਹ ਤੋਂ ਇਹ ਪਹਾੜਾਂ ਤੋਂ ਪਾਣੀ ਆਈ ਜਾਂਦਾ ਤੇ ਇਹੀ ਪਾਣੀ ਇਹ ਪੀਣ ਲਈ ਵਰਤਦੇ ਨੇ, ਇਹੀ ਖੇਤਾਂ ਦੀ ਸਿੰਚਾਈ ਕਰਨ ਦੇ ਲਈ, ਕੱਪੜੇ ਧੋਣ ਦੇ ਲਈ, ਨਹਾਉਣ ਧੋਣ ਦੇ ਲਈ। ਆਹ ਆਪਣੇ ਫੋਨ ਦੀ ਸਕਰੀਨ ਦੇ ਵਿੱਚ ਜਿੰਨੀ ਆਪਾਂ ਨੂੰ ਆਹ ਹਰਿਆਲੀ ਦਿਸਦੀ ਹੈ, ਇਹ ਸਾਰੇ ਖੇਤ ਨੇ ਬੀਜੇ ਹੋਏ ਨੇ ਇਹਨਾਂ ਦੇ। ਮੈਂ ਇਹਨਾਂ ਪਿੰਡਾਂ 'ਚ ਤੁਰ ਰਿਹਾ, ਬਹੁਤ ਸੱਜਣ ਕਮੈਂਟ ਕਰਦੇ ਆ, ਮਿੱਠਾ ਜਿਹਾ ਉਲਾਂਭਾ ਦਿੰਦੇ ਆ ਕਿ ਬਾਈ ਤੂੰ ਬੋਲਦਾ ਬਹੁਤ ਘੱਟ ਆ, ਬੋਲਦਾ ਨਹੀਂ ਗਾ ਤੂੰ। ਬਾਈ ਬੋਲਿਆ ਜਾਂਦਾ ਹੀ ਨਹੀਂ ਗਾ ਇੱਥੇ ਆ ਕੇ। ਹੁਣ ਮੈਂ ਦੱਸੋ ਮੈਂ ਕੀ ਕਹੂੰ ਇਹਨਾਂ ਬਾਰੇ? ਆਹ ਸਕਰੀਨ 'ਚ ਜੋ ਕੁਛ ਆ ਰਿਹਾ, ਇੰਨੇ ਸੋਹਣੇ ਪਹਾੜ ਨੇ, ਖੇਤ ਨੇ, ਜਿੰਨਾ ਸੋਹਣਾ ਵਿਊ ਬਣ ਰਿਹਾ, ਇਹੋ ਜਿਹੀ ਚੀਜ਼ ਨੂੰ ਤਾਂ ਬੰਦਾ ਚੁੱਪ ਕਰਕੇ ਵੇਖ ਸਕਦਾ। ਆਹ ਇਹਨਾਂ ਦਾ ਖੇਤ ਆ ਤੇ ਖੇਤ ਦੇ ਵਿੱਚ ਹੁਣ ਵੀ ਸਾਰੀਆਂ ਬੁੜੀਆਂ ਹੀ ਕੰਮ ਕਰ ਰਹੀਆਂ ਨੇ। ਇਹ ਪਤਾ ਨਹੀਂ ਕੀ ਹਿਸਾਬ ਕਿਤਾਬ, ਇਹਨਾਂ ਦੇ ਬੰਦੇ ਕੀ ਕਰਦੇ ਆ। ਖੇਤਾਂ 'ਚ ਇਹਨਾਂ ਦੇ ਬੁੜੀਆਂ ਹੀ ਹੁੰਦੀਆਂ ਸਾਰੀਆਂ। ਬੰਦੇ ਪਤਾ ਨਹੀਂ ਤਾਂ ਥੱਲੇ ਸ਼ਹਿਰਾਂ 'ਚ ਚਲੇ ਜਾਂਦੇ ਕੰਮ ਕਰਨ ਵਾਸਤੇ। ਘਰ ਦਾ ਕੰਮ ਤੇ ਖੇਤ ਦਾ ਕੰਮ ਬੁੜੀਆਂ ਹੀ ਸੰਭਾਲਦੀਆਂ ਨੇ।
ਇਸ ਪਿੰਡ ਦਾ ਨਾਮ ਹੈਗਾ ਜੀ ਟੇਸਟਾ। ਪਿੰਡ ਦੇ ਵਿੱਚ ਨੈਟਵਰਕ ਹੈਗਾ, ਟਾਵਰ ਲੱਗਿਆ ਹੋਇਆ, ਜੀਓ ਦਾ ਪੋਸਟਪੇਡ ਸਿਮ ਚੱਲਦਾ, ਪਰ ਬਿਜਲੀ ਹੈ ਨਹੀਂ ਗੀ। ਹਰੇਕ ਦੀਆਂ ਛੱਤਾਂ 'ਤੇ ਸੋਲਰ ਪਲੇਟਾਂ ਰੱਖੀਆਂ ਹੋਈਆਂ ਨੇ, ਉਹ ਬੈਟਰੀਆਂ ਚਾਰਜ ਕਰਦੀਆਂ ਨੇ ਤੇ ਫਿਰ ਰਾਤ ਨੂੰ ਇਹੋ ਬੈਟਰੀਆਂ ਵਰਤਦੇ ਨੇ। ਸਾਰੇ ਪਿੰਡ ਆਪਾਂ ਜਿੰਨੇ ਵੀ ਦੇਖੇ ਨੇ, ਜਿਹਨੇ ਇਹ ਸਾਰੇ ਪਿੰਡ ਖਾਲੀ ਹੁੰਦੇ ਨੇ, ਸਾਰੇ ਲੋਕ ਕੰਮਕਾਰਾਂ ਦੇ ਲਈ ਕੋਈ ਖੇਤਾਂ 'ਚ ਗਿਆ ਹੁੰਦਾ, ਕੋਈ ਥੱਲੇ ਸ਼ਹਿਰ ਗਿਆ ਹੁੰਦਾ, ਤੇ 5:30, 6 ਵਜੇ ਵਾਪਸੀ ਹੋਣ ਲੱਗਦੀ ਹੈ ਇਹਨਾਂ ਦੀ। ਉਹ ਸਾਹਮਣੇ ਟਰੱਕ ਜਾਈ ਜਾਂਦਾ, ਉਹ ਹੈਗਾ ਪੁਰਨੇ ਵਾਲਾ ਰਾਹ। ਪਰ ਨਾਲ ਨਾਲ ਹੀ ਜਾਈ ਜਾਂਦੇ, ਦੋਵਾਂ ਰਾਹਾਂ ਦੇ ਬਰਾਬਰ ਹੀ ਆ ਇਹ। ਟੇਸਟ ਆ ਇਸ ਪਿੰਡ ਦਾ ਨਾਮ। ਪਹਾੜਾਂ ਦੇ ਵਿੱਚ ਇਸ ਦਰਖਤ ਦੀ ਬਹੁਤ ਅਹਿਮੀਅਤ ਆ। ਜਿੰਨੀਆਂ ਵੀ ਘਰਾਂ ਦੀਆਂ ਛੱਤਾਂ ਪੈਂਦੀਆਂ ਨੇ, ਸਭ ਦੇ ਵਿੱਚ ਇਹ ਵਰਤਿਆ ਜਾਂਦਾ। ਯਲ ਪਿੰਡ ਦਾ ਨਾਮ ਹੋਊਗਾ ਯਲ, 4 ਕਿਲੋਮੀਟਰ ਬਾਅਦ ਦੱਸਦੇ ਆ ਇਹ। ਇਧਰੋਂ ਆਏ ਆਪਾਂ ਤੇ ਇੱਧਰ ਥੱਲੇ ਜਾਣਾ। ਉਹ ਸਾਹਮਣੇ ਦਿਸੀ ਜਾਂਦਾ ਪਿੰਡ ਇੱਕ।
ਮਗਰਲੇ ਪਿੰਡ ਤੋਂ ਆਪਾਂ ਤੁਰ ਕੇ ਆਏ ਆ, ਲਗਭਗ ਆਪਾਂ 6-7 ਕਿਲੋਮੀਟਰ ਵਾਟ ਆ ਗਏ ਆ। ਇੱਥੇ ਜਿਹਦੇ ਜਿਹਦੇ ਇਹ ਪ੍ਰਾਪਰਟੀ ਹੁੰਦੀ ਹੈ ਨਾ, ਉਹਦੀ ਇਸ ਤਰੀਕੇ ਨਾਲ ਪੱਥਰਾਂ ਨਾਲ ਇਹ ਵਾੜ ਕਰਕੇ ਰੱਖਦੇ ਆ। ਉਹ ਸਾਹਮਣੇ ਵੀ ਕੀਤੀ ਹੋਈ ਆ ਤੇ ਉਹ ਸਾਹਮਣੇ ਹੈਗਾ ਪੁਰਨੇ ਵਾਲਾ ਰਾਹ। ਇਹ ਰਾਹ ਇੱਥੋਂ ਤੱਕ ਤਾਂ ਠੀਕ ਹੈ, ਇਦੂੰ ਗਾਂਹ ਇਹ ਖਰਾਬ ਆ, ਕਿਉਂਕਿ ਇਦੂੰ ਗਾਂਹ ਨਵਾਂ ਬਣੀ ਜਾਂਦਾ। ਜਿਨ੍ਹਾਂ ਨੇ ਮੋਨੈਸਟਰੀ ਦੇਖਣੀ ਹੁੰਦੀ ਆ, ਉਹ ਪੁਰਨੇ ਹੋ ਕੇ ਜਾਂਦੇ, ਕਿਉਂਕਿ ਪੁਰਨੇ ਤੋਂ ਟਰੈਕ ਜਾਂਦਾ ਉਹ ਮੋਨੈਸਟਰੀ ਨੂੰ। ਪਰ ਆਪਾਂ ਇਸ ਰਾਹ ਦੇ ਨਾਲ ਨਾਲ ਹੀ ਇੱਧਰ ਜਾ ਰਹੇ ਹਾਂ। ਵਿਚਾਲੇ ਪਾਸੇ ਇੱਕ ਆਹ ਦਰਿਆ, ਇਹਨੂੰ ਆਪਾਂ ਦਰਿਆ ਕਹਿ ਲਈਏ, ਇਹਨੂੰ ਆਪਾਂ ਨਾਲਾ ਕਹਿ ਲਈਏ, ਨਦੀ ਕਹਿ ਲਈਏ, ਕੁਛ ਵੀ ਕਹਿ ਸਕਦੇ ਹਾਂ। ਕਾਰ ਜਾ ਇਹਦਾ ਨਾਮ। ਤਿੰਨ ਵਾਰੀ ਡਿੱਗ ਪਿਆ, ਉਹ ਟੁੱਟਣ ਤੋਂ ਬਚਿਆ। ਹਵਾ ਪਹਾੜਾਂ 'ਚ ਬਹੁਤ ਤੇਜ਼ ਵਗਦੀ ਆ। ਪੂਰੇ ਉੱਚੇ ਉੱਚੇ ਪਹਾੜ ਨੇ, ਪੂਰੇ ਖੁਸ਼ਕ ਪਹਾੜ, ਇੱਥੇ ਹੈ ਨਹੀਂ ਕੁਛ ਵੀ, ਘਾਹ ਦੀ ਤਿਲ ਵੀ ਹੈ ਨਹੀਂ ਗੀ। ਹੁਣ ਤਾਂ ਇੱਥੇ ਫਿਰ ਵੀ ਸਾਹ ਆਉਂਦਾ, ਸਿਆਲਾਂ 'ਚ ਜਦੋਂ ਬਰਫ਼ ਪੈ ਜਾਂਦੀ, ਉਦੋਂ ਇੱਥੇ ਆਕਸੀਜਨ ਬਹੁਤ ਘੱਟ ਜਾਂਦੀ ਆ, ਉਦੋਂ ਹੋਰ ਸਮੱਸਿਆ ਵੱਧ ਜਾਂਦੀ ਹੈ ਸਾਹ ਦੀ। ਇਹਨਾਂ ਸਾਰੇ ਖੁਸ਼ਕ ਪਹਾੜਾਂ ਦੇ ਵਿੱਚ ਉਹ ਸਾਹਮਣੇ ਜਿੱਥੇ ਹਰਿਆਲੀ ਦਿਸਦੀ ਆ, ਉੱਥੇ ਨਵਾਂ ਪਿੰਡ ਵਸਿਆ ਹੋਇਆ ਇੱਕ। ਇਹ ਨਾਲਾ ਆਪਣੇ ਨਾਲ ਨਾਲ ਹੀ ਜਾਊਗਾ। ਉਹ ਸਾਹਮਣੇ ਬੜਾ ਸਾਫ਼ ਪਾਣੀ ਆਈ ਜਾਂਦਾ ਇਹਦੇ 'ਚ, ਚਿੱਟਾ ਚਿੱਟਾ। ਤੁਹਾਡਾ ਬਹੁਤ ਧੰਨਵਾਦ। ਅੱਛਾ, ਮੈਸੇਜ ਕਰੀ ਜਾਂਦੇ ਬਾਈ ਹੋਰੀ। ਜੇ ਆਪਾਂ ਇੱਥੋਂ ਦੇਖੀਏ ਤਾਂ ਬਹੁਤ ਸੋਹਣਾ ਵਿਊ ਬਣਦਾ। ਹੁਣ ਮੈਨੂੰ ਇਹ ਨਹੀਂ ਪਤਾ ਵੀ ਸਕਰੀਨ 'ਚ ਕਿਹੋ ਜਿਹਾ ਦਿਸੂਗਾ, ਪਰ ਅੱਖਾਂ ਨਾਲ ਦੇਖਣ ਤੇ ਤਾਂ ਬੜਾ ਕਮਾਲ ਬਣੀ ਜਾਂਦਾ ਸਾਰਾ ਕੁਛ। ਕੋਈ ਆਵਾਜਾਈ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ, ਕੁਛ ਨਹੀਂ, ਸਿਰਫ ਆਹ ਪਾਣੀ ਦੀ ਆਵਾਜ਼ ਹੈ ਇਕੱਲੀ। ਨਿੱਕੇ ਨਿੱਕੇ ਜਿਹੇ ਪਿੰਡ ਨੇ, ਕਿਸੇ ਪਿੰਡ ਦੇ ਵਿੱਚ 50 ਬੰਦੇ ਦੀ ਆਬਾਦੀ ਆ, ਕਿਤੇ 35 ਦੀ ਆ, ਕਿਤੇ 40 ਦੀ ਆ।
ਅੱਛਾ, 2 ਕਿਲੋਮੀਟਰ ਵਾਟ ਆ ਗਏ ਆਪਾਂ। ਯਾਰ, 2 ਕਿਲੋਮੀਟਰ ਪਿੱਛੇ 4 ਦਾ ਬੋਰਡ ਲੱਗਿਆ ਸੀਗਾ। ਹੁਣ ਤਾਂ ਆਪਾਂ ਨੀਵੇਂ ਜਾਣਾ, ਤੇ ਨੀਵੇਂ ਜਾਂਦੇ ਆ ਨਾ ਉਦੋਂ ਹੋਰ ਤਾਂ ਕੁਛ ਨਹੀਂ, ਪਰ ਨਹੁੰ ਬਹੁਤ ਦੁਖਦੇ ਆ। ਸਾਰਾ ਜ਼ੋਰ ਅਗਲੇ ਪਾਸੇ ਪੰਜਾਂ ਤੇ ਆ ਜਾਂਦਾ। ਮੇਰੇ ਅੰਗੂਠਿਆਂ ਦੇ ਨਹੁੰ ਜਮਾਂ ਨੀਲੇ ਹੋ ਗਏ। ਅੱਜ ਪਾਣੀ ਵਾਲਾ ਭਾਂਡਾ ਹੈ ਨਹੀਂ ਕੋਈ ਵੀ, ਤੇ ਇਹ ਲੱਗਦੀ ਆ। ਅੱਛਾ, ਟੇਸਟ ਤੋਂ 3 ਕਿਲੋਮੀਟਰ ਬਾਅਦ ਆ ਗਿਆ। ਠੀਕ ਆ, 2 ਕਿਲੋਮੀਟਰ ਪਰੇ ਸੀ, 5-6 ਕਿਲੋਮੀਟਰ ਬਾਅਦ ਤੁਰੇ ਆਪਾਂ ਹਜੇ ਤੱਕ। ਅੱਜ ਮੈਨੂੰ ਆਕਾਸ਼ ਹੋਰਾਂ ਦੀ ਕੁੱਤੇ ਝਾਕ ਆ, ਤਾਂ ਕਰਕੇ ਮੈਂ ਹੌਲੀ ਹੌਲੀ ਤੁਰਦਾ। ਜਿੰਨਾ ਚਿਰ ਉਹ ਨਹੀਂ ਆਉਂਦੇਗੇ ਉਨਾ ਚਿਰ ਹੀ ਤੁਰਨਾ। ਉਹ ਤੋਂ ਬਾਅਦ ਫਿਰ ਉਹਨਾਂ ਨਾਲ ਆਪਾਂ ਪਹੁੰਚਾਂਗੇ padum. Padum ਲਾਵਾਂਗੇ ਫਿਰ ਮਹਿਫਲਾਂ, ਕਿਉਂਕਿ ਉਹਨਾਂ ਨੇ ਕੱਲ੍ਹ ਨੂੰ ਕਾਨਾਂਗ ਜਾਣਾ ਅੱਗੇ। ਪਹੁੰਚ ਗਏ ਆਪਾਂ ਅਗਲੇ ਪਿੰਡ। ਸਾਰੇ ਪਿੰਡਾਂ ਦੇ ਇੱਕੋ ਜਿਹੇ ਨਕਸ਼ੇ ਆ, ਕੋਈ ਵੀ ਫਰਕ ਹੈ ਨਹੀਂ। ਇੱਕੋ ਜਿਹੇ ਰਕਬੇ ਆ, ਇੱਕੋ ਜਿਹੇ ਨਕਸ਼ੇ ਆ। ਜਦੋਂ ਪਿੰਡ ਜਾਂਦੇ ਆ, ਹਰੇਕ ਪਿੰਡ ਦੀ ਪਹਿਲਾਂ ਨਿਆਈ ਆਉਂਦੀ ਆ, ਉੱਥੇ ਮਟਰ ਬੀਜੇ ਹੋਏ ਆ, ਬੁੜੀਆਂ ਉੱਥੇ ਕੰਮ ਕਰੀ ਜਾਂਦੀਆਂ ਨੇ ਤੇ 20-25 ਕੁ ਪਿੰਡ 'ਚ ਘਰ ਆ। ਮੈਂ ਜਦੋਂ ਦਾ yanskar ਵੈਲੀ 'ਚ ਉਤਰਿਆ, ਸ਼ਿੰਕਲਾ ਟੌਪ ਤੋਂ ਥੱਲੇ ਆਏ ਆਪਾਂ, ਜਿੰਨੇ ਵੀ ਪੰਜ ਸੱਤ ਪਿੰਡ ਆਏ ਆ, ਸਾਰੇ ਪਿੰਡ ਜਮਾਂ ਇੱਕੋ ਜਿਹੇ ਆ। आप जो पीने वाला पानी लेके आ रहे हो?
हाँ, पियोगे?
हाँ, पानी तो पीना है।
हाँ, ऊपर।
ਹਾਂ, ਤੇ ਪਾਣੀ ਢੋਂਦੇ ਆ ਇਹ। ਉਹ ਭੈਣ ਉਹ ਡਰਮ 'ਚ ਪਾਈ ਜਾਂਦੀ ਆ, ਥੱਲਿਓਂ ਲੈ ਕੇ ਆਉਂਦੇ ਆ। ਪਿੰਡ ਦਾ ਨਾਮ ਹੈਗਾ ਯਾਲ। ਪਿੰਡ ਦੇ ਵਿੱਚ ਕੋਈ ਢਾਬਾ ਨਹੀਂ ਆ, ਗਿਣਤੀ ਦੇ ਘਰ ਨੇ। ਮੈਂ ਇਹਨਾਂ ਨੂੰ ਆਵਾਜ਼ ਦਿੱਤੀ, ਮੈਂ ਕਿਹਾ ਯਾਰ ਕੋਈ ਚਾਹ ਪਾਣੀ ਪਿਆ ਦਿਓ, ਤੇ ਇੱਕੋ ਬਾਈ ਕਹਿੰਦਾ ਮੇਰੇ ਕੋਲ ਆ ਜਾ, ਮੈਂ ਪਿਆ ਦਿੰਦਾ। ਆ ਗਏ ਜੀ, ਆ ਗਏ ਆ। अब नीचे से लेके आते हैं पानी। ਥੱਲਿਓਂ ਲੈ ਕੇ ਆਉਂਦੇ ਆ ਕਿਤੋਂ ਪਾਣੀ। वो अंकल के पास जाता हूँ, उनके पास ही होगा पानी, है ना? पानी है ना? ठीक है।
कहाँ से आया?
मैं पंजाब से हूँ जी।
अच्छा जी, अभी कहाँ से आया?
अभी तो नीचे रुका था मैं, पिछले गांव में, कुरू में।
कुरू में।
मैं बाहर ही बैठता हूँ इधर।
बाहर बैठना?
हाँ, मैं यहीं बैठ जाता हूँ।
बैठ जा। ये पानी पिलाऊंगा पहले।
पहले पानी पिला दो।
फिर उसके बाद में चाय।
हाँ।
पैदल जाना?
पैदल।
कहाँ तक?
कारगिल, लेह, ladakh पूरा।
अच्छा। वीडियो बनाना।
हाँ जी, वीडियो भी बन रही है। हाँ जी, धन्यवाद आपका जी। शुक्रिया, thank you. आपके गांव के पास इतने ही घर हैं गाँव?
बस यही। पहले तो दो ही था ना।
पहले दो ही घर थे।
हाँ।
ठीक। आपने वो रखे हुए हैं याक?
हाँ, याक है।
याक के दूध की है?
हाँ जी।
ठीक है। याक के दूध, अच्छा, मतलब उसका दूध भी मक्खन भी निकलता है उससे?
हाँ, मक्खन भी निकलता है।
याक के दूध से। गाय भी रखते हैं आप?
गाय भी एक दो होगा।
नहीं, याक ही रखते हैं।
याक ही रखते हैं। वाह मिस्त्री।
ਸੋ ਬਾਈ, ਆਪਾਂ ਲੱਗੇ ਆਂ ਪੀਣ ਹੁਣ ਯਾਕ ਦੇ ਦੁੱਧ ਦੀ ਚਾਹ। हाँ। याक के दूध की है ना?
हाँ जी। क्या करता है?
इलायची डाली है इसमें?
हाँ।
इलायची डाली है?
हाँ।
अच्छी बन गई चाय। आगे ढाबा कितना आगे मिलेगा, कहीं मिलेगा?
आप आगे कहाँ, पुरनी जाना, नहीं जाना?
पुरनी नहीं जाना।
फिर मिलेगा, गेलबोक में मिलेगा।
यहाँ?
गेलबोक।
कितना आगे? मैंने सोचा था बाबा कि इस बार ना आपकी शादी होती होगी, जो भी वो देखेंगे।
नहीं है।
तो मेरे को पता चला कि ये साल आप शुभ नहीं मान रहे हैं ना?
नहीं मानता हूँ, क्योंकि ये क्या बोले, क्लाउड है।
जो एस्ट्रोलॉजी को मानते हैं आप?
हाँ, एस्ट्रोलॉजी को मानते हैं, तो अशुभ मानते
हैं। एस्ट्रोलॉजी के अकॉर्डिंग ये साल आपको ठीक नहीं लगता?
इस साल ठीक नहीं है, ऐसा बोलते हैं एस्ट्रोलॉजर्स वगैरह।
तो इस साल पूरे yanskar में शादी नहीं होगी?
छोटा मोटा तो होता है, छोटा मोटा वेडिंग, जो जैसे कि क्या बोलते हैं आप उसको, कैसे बोल सकते हैं, छोटा मोटा शादी तो होता है।
में होगा।
ठीक है।
बाकी जो बड़े स्केल पे तो नहीं होता, जो बड़ा शादी होता है, वो तो नहीं होता।
हाँ, हाँ, वो नहीं होता।
हाँ।
आप पूरे बुद्धिस्ट है ना?
हाँ जी, यहाँ तो पूरा
पूरा बुद्धिस्ट का इलाका है ना?
padum तक।
padum नहीं, आगे भी मेरे ख्याल से बुद्धिस्ट मिलेगा।
हाँ, padum में भी मुस्लिम है, कारगिल में तो ज़्यादा मुस्लिम।
कारगिल में ज़्यादा मुस्लिम है।
हाँ।
वो ज़्यादातर है वो बटाली क्या क्या वो जो पाकिस्तान में चला गया।
हाँ, कारगिल के आसपास में ही पूरा है, मुस्लिम ही है।
वो मुस्लिम ही है। बटालिस्तान बोलते हैं, क्या बोलते हैं उसको? बाल्टिस्तान है ना?
बाल्टिस्तान है।
हाँ, हाँ, वो उसकी बैकग्राउंड है कारगिल की।
वही वाला है। वही, बाल्टी बोलते हैं ना।
बाल्टिस्तान उसको बोलते हैं, बाल्टी है ना?
बाल्टी बोलते हैं उनको।
हाँ। ये पूरा yanskar पूरा बुद्धिस्ट है।
हाँ।
आप भी उसको पूजा करते हैं गोम्बो रंजन की?
हाँ।
जाते हैं आप?
हाँ, वो तो हम एक जैसा ही है सबका।
सबका।
हाँ।
वो गोम्बो आपके लामा का नाम है किसी का?
गोम्बो देवता जैसा है।
देवता जैसा।
गॉड देवता ही है, देवता बोल मानो।
लामा नहीं, देवता है वो।
हाँ, देवता है।
ठीक, ठीक।
जो नेचुरली जैसे कि उसका, क्या बोले, इमेज जैसा क्रिएट हो जाता है वो माउंटेन में या कहीं पे, उसको रंगजोन बोलता है हमेशा।
ठीक।
रंगजोन का मतलब नेचुरल होता है, जो पहले से अपने आप बसा हुआ है या दिखता है या कुछ ऐसा हुआ।
ठीक, ठीक। गोम्बो आपके देवता का नाम है?
देवता का नाम है।
पूरा yanskar उसकी पूजा करते हैं ना?
हाँ, तो yanskar पूरा।
तो आपके गांव में यहाँ स्कूल वगैरह भी है?
स्कूल है इधर।
हर गांव में ही है या?
हर गांव में भी है स्कूल तो है।
हॉस्पिटल भी है?
हॉस्पिटल तो मेन जो
वो पीछे तो बड़ा हॉस्पिटल देखा मैंने तीस्ता में। तीस्ता में काफ़ी बड़ा था ना?
तीस्ता में भी है, हाँ।
padum में उससे भी बड़ा है।
हाँ। तीस्ता में वाला में ज़्यादा फैसिलिटीज़ तो नहीं होगा, मगर उधर छोटे मोटे वही होगा।
ये जो रोड बना है, इसको कितना साल हो गया बाबा? आपने तो देखा होगा ये रोड का बना।
कौन सा वाला? ये वाला?
हाँ, ये वाला, ये वाला।
ये वाला अभी 3 साल चला।
पहले, अच्छा, पहले तो ट्रैक ही था ना ये पूरा?
ट्रैक चलता है ना।
अभी कोई बस वगैरह भी लगी है या नहीं लगी?
नहीं, नहीं।
बस नहीं। अगर आपने मनाली जाना हो?
तो अपने छोटे मोटे गाड़ी में।
गाड़ी में जाते हैं, padum भी गाड़ी जाती है, बस नहीं जाती।
बस नहीं जाती।
बिजली भी नहीं पहुंची अभी तक, है ना?
कुछ नहीं, अभी सोलर चलता है ना।
सोलर से चल रहा है।
अभी ऐसे 10 साल से पहले ये ट्रैकिंग बहुत चलता है ना।
हाँ, पहले तो ये ट्रैकिंग रूट ही था ना।
हम भी घोड़े के साथ
घोड़े वाले फॉरेनर बहुत आते थे यहाँ पे।
क्योंकि वहाँ darcha से लामायुरु तक 20 दिन चलता है ना।
हाँ।
पैदल।
उसी ट्रैक पे ये रोड बना है ना। Hello, tata, bye. Hello, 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 hello. आए, हाँ, हाँ, हाँ।
टाटा।
ए, हंसा, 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 हंसा। ठीक है ब्रदर।
अच्छा, ठीक है।
चलते हैं हम। Thank you आपका चाय पिलाने के लिए। ठीक है बाबा जी।
ठीक है जी।
अगर हमारे दोस्त जल्दी में आ गए ना, तो फिर हम आते हैं आपके पास, ठीक है ना? हाँ।
ਬਾਪੂ ਹੋਰਾਂ ਤੋਂ ਚਾਹ ਪੀ ਲਈ ਤੇ ਮੈਂ ਘੰਟਾ ਬਹਿ ਗਿਆ ਆਰਾਮ ਨਾਲ ਇੱਥੇ, ਸਾਹ ਲੈ ਲਿਆ। 10-11 ਕਿਲੋਮੀਟਰ ਵਾਟ ਆਪਾਂ ਆ ਗਏ ਆ, ਹੁਣ ਤੁਰਦੇ ਆ। ਤੇ ਆਕਾਸ਼ ਹੋਰੀ ਲੇਟ ਹੋ ਗਏ। ਸਵੇਰੇ 7 ਵਜੇ ਟਾਂਡੀ ਸੀ ਉਹ ਤੇ ਹੁਣ 2 ਵੱਜ ਗਏ, ਹਜੇ ਤੱਕ ਮੇਰੇ ਕੋਲੇ ਪਹੁੰਚੇ ਨਹੀਂ। ਤੇ ਆਹ ਜਿਹੜੀਆਂ ਪਾਥੀਆਂ ਨੇ ਸਾਰੀਆਂ ਪੱਥੀਆਂ ਹੋਈਆਂ, ਇਹ ਯਾਕ ਦੇ ਗੋਹੇ ਦੀਆਂ ਨੇ। ਜਿਹੜੀ ਆਪਾਂ ਚਾਹ ਪੀਤੀ ਸੀਗੀ, ਉਹ ਵੀ ਯਾਕ ਦੇ ਦੁੱਧ ਦੀ ਸੀ। ਤੇ ਆਹ ਯਾਕ ਦੀ ਖੱਲ ਪਈ ਹੈ ਇੱਥੇ। ਇਹ ਇਹਨਾਂ ਪਿੰਡਾਂ ਦੀਆਂ ਨਿਸ਼ਾਨੀਆਂ ਨੇ ਕਿ ਇਹ ਬੁੱਧਿਸਟ ਨੇ। ਹਰੇਕ ਪਿੰਡ ਦੇ ਵਿੱਚ ਗੁੰਫੇ ਬਣੇ ਹੋਏ ਆ ਇੱਦਾਂ ਦੇ। ਯਾਲ ਵਿਲੇਜ। 3:15 ਦਾ ਸਮਾਂ ਹੋ ਗਿਆ ਤੇ ਅਗਲਾ ਪਿੰਡ ਆਪਣੇ ਤੋਂ ਹੈਗਾ 4 ਕਿਲੋਮੀਟਰ ਬਾਅਦ। ਕਹਿੰਦੇ ਇਸ ਪਿੰਡ ਦੇ ਵਿੱਚ ਇੱਕ ਹੀ ਘਰ ਆ। ਮੈਂ ਉਡੀਕੀ ਜਾਂਦਾ ਆਕਾਸ਼ ਹੋਰਾਂ ਨੂੰ, ਉਹ ਬਹੁਤ ਜ਼ਿਆਦਾ ਲੇਟ ਹੋ ਗਏ। ਵੈਸੇ 2 ਵਜੇ ਤੱਕ ਪਹੁੰਚ ਜਾਣੇ ਚਾਹੀਦੇ ਸੀ। ਸਵੇਰੇ 7 ਵਜੇ ਉਹ ਟਾਂਡੀ ਸੀ। ਤੇ ਪਤਾ ਨਹੀਂ ਕੀ ਬਣੂ ਅੱਜ। ਵੈਸੇ ਮੈਂ ਤੁਰਦਾ ਹੌਲੀ ਹੌਲੀ, ਪਹੁੰਚਦੇ ਹਾਂ ਆਪਾਂ ਯਮਥਾਂਗ। ਇੱਥੇ ਬਹੁਤ ਸੋਹਣਾ ਵਿਊ ਬਣਦਾ, ਦੋਨੇ ਪਾਸੇ ਰਾਹ ਨੇ, ਵਿਰਲੇ ਵਿਰਲੇ ਜਿਹੇ ਟਰੱਕ ਫਿਰਦੇ ਵਿੱਚ। ਸਕਰੀਨ 'ਚ ਨਹੀਂ ਗੱਲ ਬਣਦੀ ਉਹ। तो इसके लिए आपको परमिशन लेनी पड़ती है किसी से?
परमिशन अपना वो नंबरदार से।
ठीक है।
हाँ जी, अपना नंबरदार से परमिशन लेना पड़ता है। हमका अपना एरिया है तो एरिया अपना है।
ਇਹ ਬਾਈ ਟੀਸਟਾ ਤੋਂ ਆ ਤੇ ਘਰ ਵਾਸਤੇ ਪੱਥਰ ਇਕੱਠੇ ਕਰੀ ਜਾਂਦਾ।
आप बोलने में कोई नहीं आएगा ना।
ਸਾਹਮਣੇ ਦਿਸਦਾ ਆਪਾਂ ਨੂੰ ਪੁਰਨੇ, ਇੱਥੇ ਬਣੇ ਹੋਏ ਆ ਹੋਮ ਸਟੇ। ਇਹ ਟੈਂਟ ਸਿਟੀ ਹੈ, ਬਹੁਤ ਵਧੀਆ ਬਣੀ ਹੋਈ। ਇੱਥੇ ਆ ਕੇ ਕਾਰਜਕ ਦਰਿਆ ਇਹਦੇ 'ਚ ਰਲ ਜਾਂਦਾ ਆ ਕੇ। ਇਹਦਾ ਨਾਮ ਹੈਗਾ ਸਰਪ ਰਿਵਰ। ਦੋਵੇਂ ਦਰਿਆ ਮਿਲਦੇ ਆ ਇੱਥੇ ਆ ਕੇ ਤੇ ਫਿਰ ਇਹ ਇੱਧਰ ਨੂੰ ਵਹਿਣੇ ਸ਼ੁਰੂ ਹੋ ਜਾਂਦੇ ਆ। ਇੱਧਰ ਨੂੰ ਆਪਾਂ ਜਾਣਾ। ਇੱਥੇ ਬਹੁਤ ਸੋਹਣਾ ਵਿਊ ਬਣਦਾ। ਪੁਰਨੇ ਇੱਥੇ ਰੁਕਦੇ ਨੇ ਜਿਹੜੇ ਲੋਕ ਅੱਗੇ ਮੁੜ ਕੇ ਮੋਨੈਸਟਰੀ ਵੇਖਣ ਲਈ ਜਾਂਦੇ ਨੇ। ਤੇ ਆਕਾਸ਼ ਰਹਿ ਗਿਆ ਆਪਣੇ ਤੋਂ 12-13 ਕਿਲੋਮੀਟਰ ਵਾਟ, ਪਿੱਛੇ ਉਹਦਾ ਫੋਨ ਆ ਗਿਆ। ਉਨੀ ਵਾਟ ਤੁਰਦੇ ਆ ਜਿੰਨਾ ਕੁ ਤੁਰਿਆ ਜਾਂਦਾ, ਫਿਰ ਦੇਖਦੇ ਆ ਕੀ ਮਾਹੌਲ ਬਣਾਉਣਾ। ਇੱਥੇ ਆ ਕੇ ਇਹਨਾਂ ਦੋਵਾਂ ਦਰਿਆਵਾਂ ਦਾ ਸੰਗਮ ਹੁੰਦਾ।
ਕਾਰੀਆ ਸਾਰਾ। ਪਹੁੰਚ ਵੀ ਗਏ ਓਏ? 20 ਕਿਲੋਮੀਟਰ ਬਾਹਰ ਸੀ ਮੇਰੇ ਤੋਂ ਨਾ।
ਸਾਲਾ ਮੈਂ ਫਰਲੋ ਤੇ ਮੂੰਹ ਨਾਮ ਨਾ ਦੱਸੀ, ਤੂੰ ਦੱਸ ਦੇ।
ਠੀਕ ਹੈ ਜੀ, ਪਹੁੰਚ ਗਈਆਂ ਸੰਗਤਾਂ।
ਸਤਿ ਸ੍ਰੀ ਅਕਾਲ।
ਕਿਵੇਂ ਗੁੱਡੀ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਦੇਵ ਵੀਰੇ।
ਸਤਿ ਸ੍ਰੀ ਅਕਾਲ ਜੀ। ਬੜਾ ਸਮਾਨ ਸਮੂਨ ਬੰਨਿਆ ਨਾਲ ਹੈ।
ਇੱਕ ਸੰਗਤ ਹੋਰ ਆਉਂਦੀ ਹੈ ਜੀ।
ਹੋਰ ਕਿਹੜਾ?
ਆਈਂ ਬਸ ਰਾਹ 'ਚ ਮਿਲ ਗਿਆ ਕੋਈ।
ਆਪਣੇ ਏਰੀਏ ਦਾ ਹੀ ਆ?
ਆਪਣਾ ਹੀ ਆ ਮੁੰਡਾ।
ਅੱਛਾ ਅੱਛਾ, ਫਿਰ ਠੀਕ ਆ।
ਨੀਲਾ ਪਾਣੀ ਹੁੰਦਾ ਸੰਗਮ ਦਾ।
ਆ ਚੈਨਲ ਸਬਸਕ੍ਰਾਈਬ ਕਰ ਦਿਓ, ਆਪਦੀ ਮਸ਼ਹੂਰੀ ਆਪੇ ਕਰ ਲਈਏ।
ਕਰੋ ਜੀ ਕਰੋ, ਜ਼ਰੂਰ ਕਰੋ ਜੀ।
ਇੱਕ ਮੈਨੂੰ ਰਾਹ 'ਚ ਮਿਲਿਆ ਬੰਦਾ।
ਅੱਛਾ।
ਮੈਨੂੰ ਕਹਿੰਦਾ ਮੋਟਰਸਾਈਕਲ ਤੇ ਦੇਵ ਵਾਲਾ, ਕਹਿੰਦਾ ਮੈਂ ਉਧਰ ਹੀ ਚੱਲੇ, ਕਹਿੰਦਾ ਕੀ ਗੱਲ ਥੱਕ ਗਿਆ ਬਾਈ?
ਅੱਜ ਮੈਨੂੰ padum ਤੋਂ ਥੋੜ੍ਹਾ ਜਿਹਾ ਪਿੱਛੇ ਮਿਲ ਗਏ ਸੀ ਮਿੱਤਰ ਬੇਲੀ ਇਹ, ਤੇ ਇਹਨਾਂ ਦੇ ਨਾਲ ਮੋਟਰਸਾਈਕਲ 'ਤੇ ਅਸੀਂ ਪਹੁੰਚੇ ਹੁਣ padum। 2 ਦਿਨ ਅਸੀਂ ਇਕੱਠੇ ਘੁੰਮਾਂਗੇ ਤੇ ਸਾਹਮਣੇ ਜਿਹੜੇ ਆਪਾਂ ਨੂੰ ਪਿੰਡ ਦਿਸ ਰਹੇ ਆ ਸਾਰੇ ਇਹ padum ਹੀ ਆ। ਬਹੁਤ ਸੋਹਣਾ ਵਿਊ ਬਣਿਆ ਹੋਇਆ। Padum ਇੱਕ ਘਾਟੀ ਹੈ ਤੇ ਚਾਰ ਚੁਫੇਰੇ ਉੱਚੇ ਪਹਾੜ ਨੇ ਤੇ ਵਿਚਾਲੇ ਨੀਵੇਂ ਥਾਂ 'ਤੇ padum ਤੇ ਇਹਦੇ ਨਾਲ ਹੋਰ 7-8 ਪਿੰਡ ਵਸੇ ਹੋਏ ਆ। ਸੋਹਣੇ ਸੋਹਣੇ ਮੁੰਡਿਆਂ ਨੂੰ ਕੀ ਚਾਹੀਦਾ, ਸੋਹਣੇ ਸੋਹਣੇ ਵਿਊ। Padum ਪਹੁੰਚ ਗਏ ਆਪਾਂ, ਕੀ ਹੋ ਗਿਆ, ਤੇ ਇੱਥੇ ਰੁਕੇ ਹੋਏ ਆ ਹੋਮ ਸਟੇ ਦੇ ਵਿੱਚ। ਲੱਖੀ ਸਿਫਰ ਦੀ ਤੋੜਨੀ ਬਾਈ ਇਹ।
ਹਾਂਜੀ, ਤੇਰੇ ਨਵੀਂ ਆ।
ਮੈਂ ਗੋਲ ਨਹੀਂ ਕਰਨੀ ਵੀਰੇ।
ਪਹੁੰਚ ਗਏ ਆਪਾਂ padum ਤੇ ਹੁਣ ਆਪਾਂ ਲਿਆ ਹੋਇਆ ਕਮਰੇ, ਕਮਰੇ ਤੇ ਕਮਰਾ ਠਾ ਕਮਰਾ।
ਦੇਖ ਲਿਆ ਇਕੱਠੀ ਕਿਵੇਂ ਹੋਊਗੀ,
ਕਮਰੇ ਤੇ ਕਮਰੇ ਖਾ ਗਿਆ।
ਦੇਖ ਲਿਆ ਇਕੱਠੀ ਕਿਵੇਂ ਹੋਊ।
ਉਹ ਭਰਾਵਾ ਕਿਉਂ ਤੋੜਦਾ, ਮਿਹਨਤ ਵਾਲੀ ਗੱਲ ਹੀ ਵੀਰੇ, ਮੈਨੂੰ ਰਾਹ 'ਚ ਕਿਤੋਂ ਨਹੀਂ ਮਿਲਣੀ ਗੀ।
ਓਏ ਐ ਐ ਐ ਉਹ ਆ ਗਿਆ, ਸਭ ਆ ਗਿਆ।
ਹਾਂ ਗਰੀਬੋ, ਹਾਂ ਇਹ ਭਈ ਸਾਡੀ ਪ੍ਰੋਫੈਸਰ ਕੁੜੀ, ਹਜੇ ਪਾਰਟੀ ਲੈਣੀ ਹੈ ਪ੍ਰੋਫੈਸਰ ਬਣਦੀ ਤੋਂ ਆਪਾਂ, ਠੀਕ ਹੈ ਨਾ। ਗੰਢੇ ਪੈ ਤਾਂ ਇਹਨਾਂ ਨੂੰ ਦੇ ਦਿਓ ਕਿ ਯਾਰ, ਇੱਥੇ ਵਰਤ ਲੈਣਗੇ ਇਹ। ਆਪਣੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਹੈ ਸਮਾਪਤੀ। ਹਜੇ ਦਿਨ ਵਾਹਵਾ ਖੜਾ। ਅਸੀਂ padum ਪਹੁੰਚ ਗਏ ਹਾਂ ਤੇ ਹੁਣ ਕੱਲ੍ਹ ਨੂੰ ਤੇ ਪਰਸੋਂ 2 ਦਿਨ ਆਪਾਂ padum ਘੁੰਮਾਂਗੇ। ਇਹ ਸੱਜਣ ਮਿੱਤਰ ਆਪਣੇ ਨਾਲ ਹੀ ਰਹਿਣਗੇ ਸਾਰੇ ਜਣੇ ਜਿਹੜੇ ਆਏ ਹੋਏ ਆ। ਹੁਣ ਅਸੀਂ 7-8 ਜਣੇ ਇਕੱਠੇ ਹੋ ਗਏ ਹਾਂ।
ਤੇ ਫਿਰ ਉਸ ਤੋਂ ਬਾਅਦ ਫਿਰ ਆਪਣਾ ਪੈਦਲ ਸਫ਼ਰ ਸ਼ੁਰੂ ਹੋਊਗਾ। ਮੈਂ ਸਫ਼ਰ ਨੂੰ ਥੋੜ੍ਹੇ ਥੋੜ੍ਹੇ ਭਾਗਾਂ 'ਚ ਵੰਡਿਆ ਹੋਇਆ ਸੀ, ਜਿਵੇਂ ਮਨਾਲੀ ਤੋਂ ਚੱਲ ਕੇ padum, padum ਸ਼ਹਿਰ ਆ, ਇੱਥੇ 2-3 ਦਿਨ ਦਾ ਸਟੇ ਕਰਾਂਗੇ। ਹੁਣ padum ਤੋਂ ਬਾਅਦ ਆਪਣਾ ਅਗਲਾ ਸਟੇ ਵੱਡਾ ਹੋਊਗਾ ਜਿਹੜਾ ਉਹ ਕਾਰਗਿਲ ਹੋਊਗਾ, ਫਿਰ ਬਟਾਲਿਕ ਤੇ ਲੇਹ। ਹੌਲੀ ਹੌਲੀ ਤੁਰਦੇ ਹਾਂ ਆਪਾਂ, ਲੇਹ ਤੋਂ ਫਿਰ ਪੈਂਗੋਂਗ, ਹਾਨਲੇ, ਸੋਮਰਾਰੀ ਹੁੰਦੇ ਵਾਪਸ ਮਨਾਲੀ ਪਹੁੰਚਾਂਗੇ। ਪੂਰਾ ਬਲੌਗ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।